ਪਾਠ ਕਰਨਾ ਚੌਕੜਾ ਮਾਰ ਕੇ ਬਿਲਕੁਲ ਚੰਗੀ ਗੱਲ ਹੈ ਪਰ ਅਸੀਂ ਗੱਡੀ ਵਿੱਚ ਬੈਠੇ ਹੋ ਹਾਂ ਕਾਰ ਵਿੱਚ ਬੈਠੇ ਹੋਏ ਹਾਂ ਤੇ ਫਿਰ ਬੈਠੇ ਬੈਠੇ ਪਾਠ ਕਰ ਸਕਦੇ ਹਾਂ ਜਾਂ ਨਹੀਂ ਕਰ ਸਕਦੇ ਪਰ ਤੁਸੀਂ ਦੱਸੋ ਜੇ ਪਾਠ ਕੀਤਾ ਹੈ ਤਾਂ ਫਿਰ ਬੈਠੇ ਬੈਠੇ ਅਰਦਾਸ ਵੀ ਕਰਨੀ ਪੈਗੀ ਫਿਰ ਅਰਦਾਸ ਕਰ ਸਕਦੇ ਹਾਂ ਜਾਂ ਗੱਡੀ ਰੋਕ ਕੇ ਅਰਦਾਸ ਕਰੀਏ ਇਹ ਕਿਤੇ 에어로ਪਲੇਨ ਵਿੱਚ ਬੈਠੇ ਹਾਂ ਕਿਸ ਤਰ੍ਹਾਂ ਪਾਠ ਕਰੀਏ ਤੇ ਫਿਰ ਕਈ ਵਾਰ ਐਸਾ ਵੀ ਮੌਕਾ ਬਣ ਜਾਂਦਾ ਹੈ ਜੋੜੇ ਪਏ ਹੋਏ ਨੇ ਕੱਸੇ ਹੋਏ ਨੇ ਨਹੀਂ ਉਤਾਰ ਸਕਦੇ ਪਾਠ ਕਰ ਸਕਦੇ ਆ ਜਾਂ ਨਹੀਂ ਕਰ ਸਕਦੇ ਤਾਂ ਮੈਂ ਐਲਾਨੀਆਂ ਕਹਿਣਾ ਕਰ ਸਕਦੇ ਹੋ ਕਰ ਸਕਦੇ ਹੋ ਕਾਰ ਵਿੱਚ ਬੈਠੇ ਹੋ ਪਾਠ ਕਰ ਸਕਦੇ ਹੋ ਬੈਠੇ ਬੈਠੇ ਅਰਦਾਸ ਕਰ ਸਕਦੇ ਹੋ ਕਿ ਗੁਰੂ ਸਾਹਿਬ ਦੀ ਬਾਣੀ ਨੇ ਸਾਨੂੰ ਵਹਿਮਾਂ ਵਰਮਾਂ ਚੋਂ ਕੱਢਿਆ ਹੋਇਆ ਹੈ ਪਰ ਪਤਾ ਨਹੀਂ ਸਾਡੇ ਵਰਗੇ ਕਥਾਵਾਚਕ ਕਿੱਥੋਂ ਆ ਜਾਂਦੇ ਨੇ ਜੋ ਵਹਿਮਾਂ ਵਿੱਚ ਪਾ ਦਿੰਦੇ ਨੇ ਨਹੀਂ ਚੌਕੜਾ ਮਾਰ ਕੇ ਹੀ ਪਾਠ ਕਰਨਾ ਖੜੇ ਹੋ ਕੇ ਹੀ ਅਰਦਾਸ ਕਰਨੀ ਹੈ ਇੱਕ ਬੰਦਾ ਲੰਮਾ ਪਿਆਏ ਬਿਮਾਰ ਹੈ ਕਮਰ ਵਿੱਚ ਦਰਦ ਹੈ ਕਹਿੰਦੇ ਨੇ ਨਹੀਂ ਪਾਠ ਕਰਨਾ ਹੈ ਤਾਂ ਚੌਕੜਾ ਮਾਰ ਕੇ ਨਹੀਂ ਤਾਂ ਸਤਾ ਹੀ ਰਹੇ ਐਦੋਂ ਗਏ ਲੰਮੇ ਪੈ ਕੇ ਵੀ ਤੂੰ ਪਾਠ ਕਰ ਸਕਦਾ ਹੈ ਲੰਮੇ ਪੈ ਕੇ ਵੀ ਤੂੰ ਅਰਦਾਸ ਕਰ ਸਕਦਾ ਹੈ ਕਿਉਂ